ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ। ਤੇ ਆਓ ਜੀ, ਅੱਜ ਤੁਹਾਨੂੰ ਇੱਕ ਹੋਰ ਨਵੀਂ ਕਹਾਣੀ ਸੁਣਾਉਣ ਜਾ ਰਹੇ ਹਾਂ। ਇਹ ਕਹਾਣੀ ਇੱਕ ਬਿੱਲੀ ਅਤੇ ਇੱਕ ਚੂਹੇ ਦੀ ਬਹੁਤ ਹੀ ਰਚਨਾਤਮਕ ਕਹਾਣੀ ਹੈ। ਜੇਕਰ ਤੁਹਾਨੂੰ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ। ਤੇ ਆਓ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਕਿਸੇ ਸਮੇਂ ਦੀ ਗੱਲ ਹੈ, ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਛੋਟਾ ਜਿਹਾ ਚੂਹਾ ਰਹਿੰਦਾ ਸੀ। ਉਸ ਦਾ ਨਾਮ ਮਿੰਨੀ ਸੀ। ਉਹ ਇੱਕ ਛੋਟੀ ਜਿਹੀ ਸੁਰੰਗ ਬਣਾ ਕੇ ਉਸ ਵਿੱਚ ਰਹਿੰਦਾ ਸੀ, ਉਸ ਪਿੰਡ ਦੇ ਇੱਕ ਪੁਰਾਣੇ ਘਰ ਦੇ ਕੋਨੇ ਵਿੱਚ ਜੋ ਬਣਿਆ ਹੋਇਆ ਸੀ। ਮਿੰਨੀ ਚਲਾਕ ਅਤੇ ਹਸਮੁਖ ਸੁਭਾਅ ਦਾ ਸੀ, ਪਰ ਉਸ ਦੇ ਦਿਲ ਵਿੱਚ ਸਦਾ ਇੱਕ ਡਰ ਬਣਿਆ ਰਹਿੰਦਾ ਸੀ। ਇਹ ਡਰ ਸੀ ਬਿੱਲੀ ਦਾ, ਜਿਸ ਦਾ ਨਾਮ ਸੀ ਚਿੰਗਾਰੀ। ਚਿੰਗਾਰੀ ਕਾਲੀ ਅਤੇ ਗੁੱਸੇ ਵਾਲੀ ਬਿੱਲੀ ਸੀ, ਜੋ ਸਾਰੇ ਪਿੰਡ ਦੇ ਚੂਹਿਆਂ ਲਈ ਸਭ ਤੋਂ ਵੱਡਾ ਖਤਰਾ ਬਣੀ ਹੋਈ ਸੀ। ਮਿੰਨੀ ਨੇ ਆਪਣੇ ਵੱਡੇ ਚਾਚੇ ਤੋਂ ਸੁਣਿਆ ਸੀ ਕਿ ਕਈ ਚੂਹਿਆਂ ਨੂੰ ਚਿੰਗਾਰੀ ਦਾ ਸ਼ਿੰਗਾ ਦਾ ਸ਼ਿਕਾਰ ਬਣ ਚੁੱਕੇ ਨੇ। ਉਸਨੇ ਕਹਾਣੀਆਂ ਸੁਣੀਆਂ ਸਨ ਕਿ ਕਿਵੇਂ ਚਿੰਗਾਰੀ ਚਲਾਕੀ ਨਾਲ ਚੂਹਿਆਂ ਨੂੰ ਫੜ ਲੈਂਦੀ ਹੈ ਤੇ ਪਹਿਲਾਂ ਉਹਨਾਂ ਨਾਲ ਖੇਡਦੀ ਹੈ, ਫਿਰ ਉਹਨਾਂ ਨੂੰ ਖਾ ਜਾਂਦੀ ਹੈ। ਇਹ ਸਭ ਕੁਝ ਸੋਚ ਕੇ ਮਿੰਨੀ ਸਹਿਮ ਜਾਂਦਾ, ਡਰ ਜਾਂਦਾ। ਮਿੰਨੀ ਨੂੰ ਪਤਾ ਸੀ ਕਿ ਜੇ ਉਹ ਬਿੱਲੀ ਤੋਂ ਬਚ ਕੇ ਰਹਿਣਾ ਚਾਹੁੰਦਾ ਏ ਤਾਂ ਉਸ ਨੂੰ ਚਲਾਕ ਅਤੇ ਸਾਵਧਾਨ ਹੋਣਾ ਪਵੇਗਾ। ਉਸ ਨੇ ਸਿਰਫ ਰਾਤ ਨੂੰ ਹੀ ਆਪਣੇ ਬਿੱਲ ਤੋਂ ਬਾਹਰ ਨਿਕਲਣਾ ਸ਼ੁਰੂ ਕੀਤਾ। ਉਹ ਹਮੇਸ਼ਾ ਆਵਾਜ਼ਾਂ ਸੁਣ ਕੇ ਸੁਰੱਖਿਆ ਦੀ ਪੂਰੀ ਜਾਂਚ ਕਰਦਾ ਰਹਿੰਦਾ ਸੀ ਤੇ ਫਿਰ ਆਪਣੇ ਦਾਣੇ ਲਈ ਭਾਲਣ ਭਾਲ ਵਿੱਚ ਨਿਕਲਦਾ ਸੀ। ਇੱਕ ਦਿਨ ਦੀ ਗੱਲ ਹੈ, ਮਿੰਨੀ ਇੱਕ ਜਾਦੂਈ ਤੌਰ ਤੇ ਸਾਡੇ ਨਾਲ ਇੱਕ ਅਜੀਬ ਘਟਨਾ ਦਾ ਸਾਹਮਣਾ ਕਰਦਾ। ਮਿੰਨੀ ਨੇ ਦੇਖਿਆ ਕਿ ਚਿੰਗਾਰੀ ਨੇ ਸਾਰਿਆਂ ਨੂੰ ਚੋਖੀ ਨਿਗਾਹ ਨਾਲ ਤੱਕਣਾ ਸ਼ੁਰੂ ਕੀਤਾ ਹੋਇਆ ਏ। ਇੱਕ ਗਰਮ ਦੁਪਹਿਰ ਦੀ ਗੱਲ ਹੈ, ਜਦੋਂ ਮਿੰਨੀ ਆਪਣੇ ਬਿੱਲ ਵਿੱਚ ਬੈਠਾ ਬਾਹਰ ਦੇ ਹਾਲਾਤ ਦਾ ਜਾਇਜ਼ਾ ਲੈ ਰਿਹਾ ਸੀ, ਸੋਚ ਰਿਹਾ ਸੀ। ਚਿੰਗਾਰੀ ਬਿੱਲੀ ਪਾਸੇ ਬੈਠੀ ਆਪਣੀਆਂ ਚਮਕਦਾਰ ਅੱਖਾਂ ਨਾਲ ਘਰ ਦੇ ਕੋਨੇ ਵਿੱਚ ਕੁਝ ਲੱਭਣ ਲੱਗੀ ਹੋਈ ਸੀ। ਮਿੰਨੀ ਨੂੰ ਅਹਿਸਾਸ ਹੋਇਆ ਕਿ ਚਿੰਗਾਰੀ ਕਿਸੇ ਨਵੇਂ ਸ਼ਿਕਾਰ ਦੀ ਤਲਾਸ਼ ਵਿੱਚ ਹੈ। ਮਿੰਨੀ ਨੇ ਸੋਚਿਆ ਕਿ ਇਹ ਸਮਾਂ ਬਹੁਤ ਖਤਰਨਾਕ ਹੋ ਸਕਦਾ ਹੈ, ਕਿ ਸ਼ਾਇਦ ਉਹ ਚਿੰਗਾਰੀ ਉਸ ਦੀ ਖੁੱਡ ਤੱਕ, ਉਸ ਦੀ ਸੁਰੰਗ ਤੱਕ ਨਾ ਆ ਜਾਵੇ। ਮਿੰਨੀ ਨੇ ਸੋਚਿਆ ਕਿ ਜੇ ਮੈਂ ਚਿੰਗਾਰੀ ਨੂੰ ਧੋਖਾ ਦੇਣ ਲਈ ਕਈ ਕਈ ਸਕੀਮਾਂ ਤਾਂ ਲਗਾ ਰਿਹਾ, ਪਰ ਮੈਨੂੰ ਕਈ ਲੋਕਾਂ ਦਾ ਸਹਾਰਾ ਲੈਣਾ ਪਵੇਗਾ, ਤਾਂ ਸ਼ਾਇਦ ਮੈਂ ਇਸ ਤੋਂ ਬਚ ਸਕਾਂਗਾ। ਉਸ ਨੇ ਆਪਣੇ ਮਿੱਤਰਾਂ ਨੂੰ ਇਕੱਠਾ ਕੀਤਾ ਅਤੇ ਇੱਕ ਯੋਜਨਾ ਬਣਾਈ। ਸਾਰੇ ਚੂਹੇ ਇਕੱਠੇ ਹੋ ਗਏ। ਪਿੰਡ ਦੇ ਹੋਰ ਚੂਹੇ ਵੀ ਚਿੰਗਾਰੀ ਤੋਂ ਡਰੇ ਹੋਏ ਸਨ। ਉਹਨਾਂ ਨੇ ਵੀ ਸਾਰਿਆਂ ਨੇ ਫੈਸਲਾ ਕੀਤਾ ਕਿ ਉਹ ਇਕਜੁੱਟ ਹੋ ਕੇ ਚਿੰਗਾਰੀ ਦਾ ਮੁਕਾਬਲਾ ਕਰਨਗੇ।
ਮਿੰਨੀ ਨੇ ਚੂਹਿਆਂ ਨੂੰ ਕਿਹਾ ਕਿ ਸਾਨੂੰ ਚਿੰਗਾਰੀ ਨੂੰ ਇਹ ਵਿਸ਼ਵਾਸ ਦਿਵਾਉਣਾ ਪਵੇਗਾ ਕਿ ਸਾਨੂੰ ਪਕੜਨਾ ਅਸੰਭਵ ਹੈ, ਇਸ ਲਈ ਸਾਨੂੰ ਇੱਕ ਅਜਿਹਾ ਜਾਲ ਤਿਆਰ ਕਰਨਾ ਚਾਹੀਦਾ ਏ ਜਿੱਥੇ ਉਹ ਫਸ ਜਾਵੇ। ਸਾਰੇ ਚੂਹੇ ਇੱਕ ਅਜਿਹਾ ਰੱਸਾ ਲੈ ਕੇ ਆਏ ਜੋ ਪੁਰਾਣੇ ਘਰ ਵਿੱਚੋਂ ਮਿਲਿਆ ਉਹਨਾਂ ਨੂੰ। ਫਿਰ ਉਹਨਾਂ ਨੇ ਇੱਕ ਖਾਸ ਰੱਸਾ ਬਣਾ ਕੇ ਜਾਲ ਤਿਆਰ ਕਰ ਲਿਆ। ਚੂਹਿਆਂ ਨੇ ਰਾਤ ਨੂੰ ਚੰਗੀ ਤਰ੍ਹਾਂ ਜਾਲ ਨੂੰ ਤਿਆਰ ਕੀਤਾ ਅਤੇ ਉਸ ਦੇ ਨੇੜੇ ਕੁਝ ਮਜ਼ੇਦਾਰ ਖਾਣ ਵਾਲੇ ਪਦਾਰਥ ਰੱਖ ਦਿੱਤੇ। ਦੂਜੇ ਦਿਨ ਸਵੇਰੇ ਚਿੰਗਾਰੀ ਜਦੋਂ ਖਾਣੇ ਵੱਲ ਧਿਆਨ ਦੇਣ ਲੱਗੀ, ਉਸਨੇ ਵਧੀਆ ਵਧੀਆ ਪਕਵਾਨ ਦੇਖੇ ਤਾਂ ਉਹ ਉਸਦੇ ਖਾਣ ਲਈ ਜਦੋਂ ਉਹਨਾਂ ਨੂੰ ਗਈ, ਅੱਗੇ ਵਧੀ, ਤਾਂ ਉਹ ਜਾਲ ਉਸਦੇ ਗਲ ਵਿੱਚ ਫਸ ਗਿਆ ਅਤੇ ਉਹ ਜਾਲ ਵਿੱਚ ਫਸ ਗਈ। ਚਿੰਗਾਰੀ ਨੇ ਆਪਣੀ ਪੂਰੀ ਤਾਕਤ ਲਗਾਈ ਪਰ ਉਹ ਫਸ ਗਈ। ਇਹ ਦੇਖ ਕੇ ਚੂਹੀ ਦਾ ਸਾਰੇ ਚੂਹਿਆਂ ਦਾ ਖੁਸ਼ੀ ਦਾ ਟਿਕਾਣਾ ਨਾ ਰਿਹਾ। ਇਸ ਦੌਰਾਨ ਘਰ ਦੇ ਮਾਲਕ ਨੇ ਚਿੰਗਾਰੀ ਨੂੰ ਉਸ ਫੰਦੇ ਵਿੱਚ ਫਸਿਆ ਦੇਖਿਆ। ਉਸ ਨੇ ਚਿੰਗਾਰੀ ਨੂੰ ਪਿੰਡ ਤੋਂ ਦੂਰ ਲਿਜਾਣ ਦਾ ਫੈਸਲਾ ਕੀਤਾ। ਇਸ ਤਰ੍ਹਾਂ ਚੂਹਿਆਂ ਦੀ ਦੁਸ਼ਮਣ ਹਮੇਸ਼ਾ ਲਈ ਉੱਥੋਂ ਚਲੀ ਗਈ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਜੇਕਰ ਅਸੀਂ ਸਹਿਮਤੀ ਨਾਲ, ਚਲਾਕੀ ਨਾਲ ਕੰਮ ਕਰੀਏ ਤਾਂ ਵੱਡੀ ਤੋਂ ਵੱਡੀ ਮੁਸ਼ਕਲ ਦਾ ਹੱਲ ਕੀਤਾ ਜਾ ਸਕਦਾ ਏ। ਮਿੰਨੀ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਬਿੱਲੀ ਤੋਂ ਛੁਟਕਾਰਾ ਪਾ ਲਿਆ। ਹੁਣ ਉਹ ਆਪਣੇ ਸਾਥੀਆਂ ਦੇ ਨਾਲ ਖੁਸ਼ੀ-ਖੁਸ਼ੀ ਰਹਿਣ ਲੱਗਾ। ਇਸ ਤਰ੍ਹਾਂ ਜਦੋਂ ਵੀ ਸਾਡੇ 'ਤੇ ਕੋਈ ਮੁਸੀਬਤ ਆਉਂਦੀ ਹੈ ਤਾਂ ਸਾਨੂੰ ਉਸ ਮੁਸੀਬਤ ਨੂੰ ਦੇਖ ਕੇ ਕਦੇ ਵੀ ਘਬਰਾਉਣਾ ਨਹੀਂ ਚਾਹੀਦਾ, ਕਿਉਂਕਿ ਜੇਕਰ ਅਸੀਂ ਘਬਰਾ ਜਾਂਦੇ ਹਾਂ ਤਾਂ ਇਸ ਦਾ ਮਤਲਬ ਕੁਝ ਨਹੀਂ ਹੁੰਦਾ, ਪਰ ਜੇਕਰ ਅਸੀਂ ਹਰ ਮੁਸੀਬਤ ਦਾ ਹੱਲ ਆਪਣੀ ਮਿਹਨਤ, ਵਿਸ਼ਵਾਸ ਅਤੇ ਚਲਾਕੀ ਨਾਲ ਕਰਦੇ ਹਾਂ ਤਾਂ ਉਸ ਮੁਸ਼ਕਿਲ ਦਾ ਹੱਲ ਜ਼ਰੂਰ ਸਾਨੂੰ ਮਿਲ ਜਾਂਦਾ ਏ। ਇਸ ਤਰ੍ਹਾਂ ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ। ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਨਾਲ ਨਵੀਂ।